ਨੌਜਵਾਨ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਨੁਕਤਾ ਸਾਂਝਾ ਕਰਨਾ ਚਾਹੁੰਦਾ ਕਿ ਸਿੱਖ ਕੌਮ ਦੀ ਪੋਲਿਟਿਕਸ ਦੇ ਪ੍ਰਤੀ ਜਿਹੜੀ ਸਮਝ ਹੈ, ਉਹ ਕਿਹੜੇ ਪਾਸੇ ਨੂੰ ਜਾ ਰਹੀ ਹੈ, ਕਿ ਸਿੱਖ ਨੂੰ ਪੋਲਿਟਿਕਸ ਦੀ ਸਮਝ ਹੈ ਨਹੀਂ, ਜਾਂ ਕਹਿ ਲਈਏ ਕਿ ਇਹ ਜਾਣਬੁੱਝ ਕੇ ਹੀ ਇੱਕ ਉਲਟ ਦਿਸ਼ਾ ਵਿੱਚ ਚੱਲੇ ਹੋਏ ਆ, ਜਾਂ ਇਹ ਕਹਿ ਲਈਏ ਕਿ ਪੋਲਿਟਿਕਸ ਜਾਂ ਜਿਹੜੇ ਪੋਲੀਟੀਕਲ ਗੇਮ ਖੇਡਦੇ ਨੇ ਉਹ ਇੰਨੇ ਕਰਪਟ ਹੋ ਚੁੱਕੇ ਨੇ ਕਿ ਇਹ ਸਾਰੀ ਖੇਡ ਨੂੰ ਸਿੱਖ ਕੌਮ ਦੇ ਵਿਰੋਧ ਦੇ ਵਿੱਚ ਵਰਤਣ ਲਈ ਯਤਨਸ਼ੀਲ ਨੇ। ਅਤੇ ਦੂਜੀ ਧਿਰ ਜਿਹੜੀ ਸਿੱਖਾਂ ਦਾ ਰੋਜ਼ ਘਾਣ ਕਰਦੀ ਹੈ, ਜਿਹਦੇ ਖਿਲਾਫ ਸਿੱਖਾਂ ਨੇ ਸੰਘਰਸ਼ ਵਿੱਢਿਆ ਹੋਇਆ, ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਜਾਂ ਮੈਂ ਕਹਿ ਲਵਾਂ ਨੋਇੰਗਲੀ ਜਾਂ ਅਨਨੋਇੰਗਲੀ ਉਹਦੀ ਹਮਾਇਤ ਦੇ ਵਿੱਚ ਕੰਮ ਕਰ ਜਾਂਦੇ ਨੇ। ਸਮਾਂ ਨਾ ਵੇਸਟ ਕਰਾਂ, ਮੈਂ ਸਿੱਧੀ ਗੱਲ ਕਰਦਾ ਕਿ ਜਦੋਂ ਦੀਪ ਸਿੱਧੂ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਦੇ ਸਮੇਂ ਦੇ ਦੌਰਾਨ ਜਦੋਂ ਪੰਜਾਬ ਦੇ ਵਿੱਚ ਸਿੱਖ ਮਸਲਿਆਂ ਦੇ ਬਾਰੇ ਗੱਲ ਕਰਨ ਲਈ ਆਇਆ, ਪਹਿਲੀ ਸੱਟੇ ਸਿੱਧੀ ਗੱਲ ਉਹਨੂੰ ਜਿਹੜੇ ਆ ਰਿਪੋਰਟਰ ਪੁੱਛਿਆ ਕਰਦੇ ਸਨ ਕਿ ਕੀ ਤੁਸੀਂ ਸਿੱਖ ਪੋਲਿਟਿਕਸ ਦੇ ਵਿੱਚ ਆਵੋਗੇ? ਦੂਜਾ ਸਿੱਧੇ ਉਹਦੇ ਉੱਤੇ ਅਟੈਕ ਸਾਰੀ ਮੀਡੀਆ ਨੇ ਸਿੰਗ ਮਿੱਟੀ ਚੁੱਕ ਲਈ ਕਿ ਉਹ ਬੀਜੇਪੀ ਦਾ ਬੰਦਾ, ਬੀਜੇਪੀ ਉਹਨੂੰ ਪਲਾਂਟ ਕਰ ਰਹੀ ਹੈ, ਉਹਨੇ ਬੀਜੇਪੀ ਦੀ ਗੇਮ ਖੇਡਣੀ ਆ, ਉਹਨੇ ਅਗ ਅਗਲਾ ਪਿਛਲਾ ਸਾਰਾ ਹੀ ਉਹਦੇ ਚਿੱਠੇ ਜਿਹੜੇ ਕਿ ਉਹਦੇ ਪਿਛਲੇ ਲੰਬੇ ਸਮੇਂ ਤੋਂ ਕਿਸੇ ਦੇ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧ ਰਹੇ ਹੁੰਦੇ ਨੇ, ਸੋ ਉਹਨਾਂ ਸੰਬੰਧਾਂ ਦੀਆਂ ਕਿਸੇ ਨੂੰ ਕੋਈ ਕਲਿੱਪ ਲੱਭਿਆ, ਕਿਸੇ ਨੂੰ ਕੋਈ ਫੋਟੋ ਲੱਭੀ ਆ, ਉਹ ਸਾਰੀਆਂ ਹੀ ਲਿਆ ਕੇ ਉਹਨਾਂ ਦੇ ਖਿਲਾਫ ਭੁਗਤਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪੰਥ ਦੇ ਵਿੱਚ ਇੱਕ ਇਹੋ ਜਿਹਾ ਬਿੰਬ ਸਿਰਜਣ ਦਾ ਯਤਨ ਕੀਤਾ ਕਿ ਉਹ ਜਿਹੜਾ ਉਹ ਬੀਜੇਪੀ ਦਾ ਪਲਾਂਟ ਕੀਤਾ ਹੋਇਆ ਅਤੇ ਬੀਜੇਪੀ ਦੀ ਹੀ ਗੇਮ ਖੇਡਣ ਪੰਜਾਬ ਦੇ ਵਿੱਚ ਆਇਆ। ਅੱਜ ਦੇ ਸਮੇਂ ਦੇ ਵਿੱਚ ਜਦੋਂ ਭਾਊ ਅੰਮ੍ਰਿਤਪਾਲ ਸਿੰਘ ਜਦੋਂ ਪੰਜਾਬ ਵਿੱਚ ਆਇਆ ਤੇ ਉਦੋਂ ਜੋ ਕੁਛ ਵਰਤਾਰਾ ਵਰਤਿਆ, ਸੋ ਉਹਦੇ ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਆ। ਸੋ ਮੈਂ ਇਹ ਗੱਲ ਸਪਸ਼ਟ ਕਰ ਦਿਆਂ ਕਿ ਮੈਂ ਨਾ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਇਹ ਕੋਈ ਸਪੋਰਟ ਦੇ ਵਿੱਚ ਜਾਂ ਹਮਾਇਤ ਦੇ ਵਿੱਚ ਮੈਂ ਵੀਡੀਓ ਪਾਉਣ ਲੱਗਿਆ, ਨਾ ਹੀ ਮੈਂ ਉਹਨਾਂ ਦੇ ਵਿਰੋਧ ਦੇ ਵਿੱਚ ਪਾਉਣ ਲੱਗਿਆ, ਪਰ ਜੋ ਮੌਜੂਦਾ ਸਮੇਂ ਦੀ ਮੰਗ ਹੈ, ਜੋ ਸਿੱਖਾਂ ਨੂੰ ਪੋਲਿਟਿਕਸ ਦੇ ਜਿਸ ਐਂਗਲ ਨੂੰ ਸਮਝਣ ਦੀ ਲੋੜ ਹੈ, ਮੈਂ ਉਹਨੂੰ ਸਪਸ਼ਟ ਕਰਨ ਦੇ ਲਈ, ਉਹਨੂੰ ਕਲੀਅਰ ਕਰਨ ਦੇ ਲਈ ਮੈਂ ਇਹ ਜ਼ਰੂਰ ਆਪਣੇ ਵਿਚਾਰ ਦੇਣੇ ਚਾਹੁੰਦਾ ਕਿ ਸਾਨੂੰ ਖਿਆਲ ਕਰਨਾ ਚਾਹੀਦਾ ਆਪਾਂ ਖੜ੍ਹੇ ਕਿੱਥੇ ਹਾਂ, ਸਾਡੀ ਲੜਾਈ ਕਿਹਨਾਂ ਦੇ ਨਾਲ ਹੈ, ਅਸੀਂ ਢੰਡੋਰਾ ਕਿਹਦੇ ਨਾਲ ਲੜਾਈ ਦਾ ਪਿੱਟਦੇ ਹਾਂ, ਕੀ ਜਿਹਦੇ ਖਿਲਾਫ ਲੜਾਈ ਦਾ ਰੋਜ਼ ਢੰਡੋਰਾ ਪਿੱਟਦੇ ਹਾਂ ਕੀ ਉਹਦੇ ਪੱਖ ਨਹੀਂ ਪੂਰ ਰਹੇ ਅਸੀਂ, ਕੀ ਉਹਦੀ ਹਮਾਇਤ ਨਹੀਂ ਕਰ ਰਹੇ? ਬਹੁਤ ਗੱਲਾਂ ਦੇ ਵਿੱਚ ਜਦੋਂ ਸੁਚੇਤ ਬੁੱਧੀ ਵਾਲੇ ਲੋਕ ਇਹ ਕੰਮ ਕਰਦੇ ਨੇ ਤਾਂ ਉਦੋਂ ਕਹਿਣਾ ਪੈਂਦਾ ਕਿ ਜਾਣਬੁੱਝ ਕੇ ਕਰਦੇ ਨੇ, ਇਹ ਅਚੇਤਪਨ ਚੋਂ ਨਹੀਂ ਕਰ ਰਹੇ, ਜਾਣਬੁੱਝ ਕੇ ਕਰਦੇ ਨੇ। ਹੁਣ ਇਹ ਦੇਖੋ, ਜਦੋਂ ਕੋਈ ਨੌਜਵਾਨ ਪੰਜਾਬ ਦੇ ਵਿੱਚ ਕੋਈ ਬਾਹਰੋਂ ਕੋਈ ਐਕਟਿਵਿਸਟ ਆਉਂਦਾ, ਜਿਵੇਂ ਦੀਪ ਸਿੱਧੂ ਆਇਆ ਸੀ, ਅੰਮ੍ਰਿਤਪਾਲ ਸਿੰਘ ਆਇਆ ਸੀ, ਜਦੋਂ ਮੀਡੀਆ ਵਾਲੇ ਇਹ ਪੁੱਛਦੇ ਆ ਕਿ ਕੀ ਤੁਸੀਂ ਪੋਲਿਟਿਕਸ ਵਿੱਚ ਆਵੋਗੇ, ਇਹਦਾ ਮਤਲਬ ਹੈ ਕਿ ਇਹ ਸਿੱਧੀ ਇੱਕ ਤਰ੍ਹਾਂ ਦੇ ਨਾਲ ਕਹਿ ਲਈਏ ਵੀ ਇੱਕ ਤਰ੍ਹਾਂ ਦੀ ਬਦਮਾਸ਼ੀ ਆ, ਪੰਜਾਬੀ ਦੇ ਵਿੱਚ ਕਹਿ ਲਈਏ, ਨਹੀਂ ਤਾਂ ਉਹਨਾਂ ਨੂੰ ਇਹ ਗੱਲ ਪੁੱਛਣ ਦਾ ਕੋਈ ਹੱਕ ਨਹੀਂ। ਉਹ ਇਹ ਪੁੱਛਣਾ ਚਾਹੁੰਦੇ ਨੇ ਤਾਂ ਕਿ ਉਹ ਕਲਿੱਪ ਸੇਵ ਕਰਕੇ ਰੱਖੀਏ ਤੇ ਕੱਲ੍ਹ ਨੂੰ ਜੇ ਹਾਲਾਤ ਕਦੀ ਬਦਲਦੇ ਨੇ ਜਾਂ ਉਹਨਾਂ ਦਾ ਕੋਈ ਇਰਾਦਾ ਬਦਲਦਾ ਜਾਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਤਾਂ ਅਸੀਂ ਫਿਰ ਉਹ ਕਲਿੱਪ ਮੂਹਰੇ ਰੱਖਾਂਗੇ, ਤੁਸੀਂ ਤਾਂ ਇਉਂ ਕਿਹਾ ਸੀ, ਤੁਸੀਂ ਤਾਂ ਇਉਂ ਕਿਹਾ ਸੀ। ਜੇ ਦੀਪ ਸਿੱਧੂ ਵਰਗਿਆਂ ਨੂੰ ਪੋਲੀਟਿਕਸ ਵਿੱਚ ਨਹੀਂ ਆਉਣ ਦੇਣਾ, ਜਾਂ ਜੇ ਉਹ ਆਉਂਦੇ ਆ ਤਾਂ ਅਸੀਂ ਉਹਨਾਂ ਨੂੰ ਬਦਨਾਮ ਕਰਨਾ, ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਅਸੀਂ ਪੋਲੀਟਿਕਸ ਦੇ ਵਿੱਚ ਨਹੀਂ ਆਉਣ ਦੇਣਾ, ਪਹਿਲੋਂ ਹੀ ਅਸੀਂ ਆਪਣੇ ਆਪ ਨੂੰ ਪ੍ਰੈਪਰੇਸ਼ਨ ਦੇ ਵਿੱਚ ਹੀ ਮੀਡੀਆ ਵਾਲੇ ਇਹ ਸੇਵ ਕਰਵਾ ਕੇ ਗੱਲ ਰੱਖ ਲੈਂਦੇ ਆ ਕਿ ਹਾਂਜੀ ਤੂੰ ਤਾਂ ਫਲਾਣੇ ਵੇਲੇ ਆਹ ਕਿਹਾ ਸੀ। ਬੰਦਾ ਪੁੱਛੇ ਕਿ ਤੁਸੀਂ ਕੌਣ ਸੀ ਇਹ ਗੱਲ ਕਹਾਉਣ ਵਾਲੇ? ਇਹ ਕਿੱਥੇ ਲਿਖਿਆ ਹੈ ਕਿ ਜੇ ਉਹਨੇ ਕਿਹਾ ਸੀ ਕਿਸੇ ਨੇ ਵੀ, ਉਹਨੇ ਮਤਲਬ ਅੰਮ੍ਰਿਤਪਾਲ ਸਿੰਘ ਨੇ ਨਹੀਂ, ਕਿਸੇ ਨੇ ਵੀ, ਕਿ ਜੇ ਉਹਨੇ ਕਿਹਾ ਸੀ ਤਾਂ ਕੀ ਗੱਲ ਉਹ ਸਾਰੀ ਉਮਰ ਉੱਥੇ ਖੜ੍ਹਾ ਰਹੇਗਾ? ਕਿਉਂ? ਮਨੁੱਖ ਮਾਤਰ ਹਾਂ ਅਸੀਂ, ਅਸੀਂ ਪੱਥਰ ਨਹੀਂ। ਸਾਡੇ ਸਾਹਮਣੇ ਜੀਓਪੋਲੀਟੀਕਲ ਬੜੀ ਬਦਲਦੀ ਆ, ਡੈਮੋਗ੍ਰਾਫੀ ਚੇਂਜ ਹੁੰਦੀ ਆ, ਪੋਲੀਟੀਕਲ ਮੰਚ ਚੇਂਜ ਹੁੰਦੇ ਨੇ, ਉਹਨਾਂ ਦੇ ਆਬਜੈਕਟਿਵਸ ਚੇਂਜ ਹੁੰਦੇ ਨੇ। ਜਿਉਂ-ਜਿਉਂ ਸਾਡੇ ਆਲੇ ਦੁਆਲੇ ਇਹ ਸਿਸਟਮ ਜਿਹੜਾ ਇਹ ਸਥਿਰ ਨਹੀਂ ਰਹਿੰਦਾ, ਇਹ ਕਨਸਟੈਂਟ ਨਹੀਂ ਰਹਿੰਦਾ, ਇਹ ਹਰ ਰੋਜ਼ ਬਦਲਦਾ। ਤੇ ਜੇ ਉਹ ਹਰ ਰੋਜ਼ ਬਦਲਦਾ ਤਾਂ ਉਹਦੇ ਖਿਲਾਫ ਲੜਨ ਲਈ ਕੀ ਜਿਹੜੇ ਸਾਡੇ ਜਾਂ ਤੁਹਾਡੇ ਜਿਹੜੇ ਪੈਂਤੜੇ ਨੇ ਕੀ ਉਹ ਨਹੀਂ ਬਦਲਣਗੇ? ਉਹ ਤੁਸੀਂ ਆਸ ਰੱਖਦੇ ਹੋ ਕਿ ਜੋ ਗੱਲ ਕਿਸੇ ਨੇ ਇੱਕ ਵਾਰੀ ਕਹਿ ਦਿੱਤੀ ਤਾਂ ਉਹ ਉੱਥੇ ਹੀ ਰਵੇ। ਕਈ ਬੰਦੇ ਇਹ ਦਾਅਵਾ ਕਰਦੇ ਨੇ ਕਿ ਮੈਂ ਅੱਜ ਤੋਂ ਪੱਚੀ ਸਾਲ ਪਹਿਲਾਂ ਵੀ ਫਲਾਨੀ ਪਾਰਟੀ ਦੇ ਵਿੱਚ ਸੀ, ਮੈਂ ਅੱਜ ਵੀ ਉੱਥੇ ਹੀ ਖੜ੍ਹਾ ਤੇ ਮੈਂ ਬਹੁਤ ਵੱਡਾ ਮਹਾ ਕਹਿ ਲਈਏ ਵੀ ਮਹਾ ਮਾਨਵ ਹਾਂ ਤੇ ਬਹੁਤ ਵੱਡਾ ਮੈਂ ਇਸ ਗੱਲ ਦਾ ਦਾਅਵੇਦਾਰ ਹਾਂ ਕਿ ਮੈਂ ਬਹੁਤ ਚੰਗਾ ਬੰਦਾ ਹਾਂ, ਬਹੁਤ ਧੜੱਲੇਦਾਰ ਵਿਅਕਤੀ ਹਾਂ ਮੈਂ। ਕਿੱਥੋਂ ਦੀ ਸ਼ਰਤ ਹੈ ਇਹ? ਪੱਚੀ ਸਾਲ ਪਹਿਲਾਂ ਜਿਹਨਾਂ ਨਾਲ ਖੜ੍ਹੇ ਸੀ ਤੇ ਜੇ ਉਹਨਾਂ ਦਾ ਬੇੜਾ ਡੁੱਬ ਗਿਆ ਤੇ ਤੁਸੀਂ ਕੀ ਗੱਲ ਛੱਡ ਨਹੀਂ ਸਕਦੇ? ਇਹ ਇਹੀ ਇੱਕੋ ਇੱਕ ਕ੍ਰਾਈਟੇਰੀਆ ਹੋ ਗਿਆ ਤੁਹਾਡੇ ਧੜੱਲੇਦਾਰ ਵਿਅਕਤੀ ਹੋਣ ਦਾ, ਤੁਹਾਡੇ ਸੱਚੇ ਸੁੱਚੇ ਹੋਣ ਦਾ ਕਿ ਤੁਸੀਂ ਪੱਚੀ ਸਾਲਾਂ ਬਾਅਦ ਵੀ ਉੱਥੇ ਹੀ ਖੜ੍ਹੇ ਆ। ਨਹੀਂ, ਤੁਹਾਡੇ ਵਿਚਾਰਾਂ ਦੇ ਵਿੱਚ ਲਚਕੀਲਾਪਨ ਹੋਣਾ ਚਾਹੀਦਾ। ਅਸੀਂ ਸਿੱਖ ਹਾਂ, ਹਰ ਰੋਜ਼ ਸਿੱਖਦੇ ਹਾਂ, ਲਰਨ ਕਰਦੇ ਹਾਂ, ਓਬਜ਼ਰਵ ਕਰਦੇ ਹਾਂ, ਆਪਣੇ ਆਲੇ ਦੁਆਲੇ ਦੇ ਹਾਲਾਤਾਂ ਨੂੰ, ਸਮਕਾਲੀਨ ਹਾਲਾਤਾਂ ਨੂੰ ਵੇਖ ਕੇ ਅਸੀਂ ਪੈਂਤੜਾ ਵੀ ਬਦਲਦੇ ਹਾਂ। ਜੇ ਲੜਾਈ ਦਾ ਪੈਂਤੜਾ ਇੱਕ ਦਿਨ ਕੋਈ ਕਮਾਂਡਰ ਇੱਕ ਬਣਾ ਲੈਂਦਾ ਤਾਂ ਇਹ ਜ਼ਰੂਰੀ ਨਹੀਂ ਕਿ ਉਹ ਮੈਦਾਨ ਦੇ ਵਿੱਚ ਕਈ ਵਾਰੀ ਤਾਂ ਉੱਥੇ ਜਾਂਦਿਆਂ ਸਾਰ ਹੀ ਬਦਲਣਾ ਪੈਂਦਾ। ਤੇ ਖੈਰ ਇਹ ਗੱਲਾਂ ਹੋਰ ਨੇ, ਮੈਂ ਉੱਧਰ ਨਹੀਂ ਜਾਂਦਾ। ਇਹ ਜਿਹੜੀ ਗੱਲ ਆ ਕਿ ਅੰਮ੍ਰਿਤਪਾਲ ਸਿੰਘ ਨੇ ਇੱਦਾਂ ਕਿਹਾ ਸੀ, ਇੱਦਾਂ ਕਿਹਾ ਸੀ, ਜੇ ਦੀਪ ਸਿੱਧੂ ਨੇ ਇਲੈਕਸ਼ਨ ਨਹੀਂ ਲੜਨੀ, ਉਹਨੂੰ ਪੋਲੀਟਿਕਸ ਵਿੱਚ ਨਹੀਂ ਆਉਣ ਦੇਣਾ, ਅੰਮ੍ਰਿਤਪਾਲ ਸਿੰਘ ਨੂੰ ਨਹੀਂ ਆਉਣ ਦੇਣਾ, ਹੋਰ ਅਜਿਹੇ ਅਨੇਕਾਂ ਹੀ ਜਿਹੜੇ ਸਿੱਖ ਨੇ, ਜਿਹੜੇ ਜਿਹਨਾਂ ਨੂੰ ਸਿੱਖ ਪੰਥ ਦੇ ਸਰੋਕਾਰਾਂ ਦੀ ਡੂੰਘੀ ਸਮਝ ਹੈ, ਉਹਨਾਂ ਨੂੰ ਨਹੀਂ ਆਉਣ ਦੇਣਾ, ਫਿਰ ਕੌਣ ਆਵੇ? ਇਹਦਾ ਮਤਲਬ ਹੈ ਕਿ ਉੱਥੇ ਫਿਰ ਜਿਹੜੀ ਤੁਹਾਡੇ ਜੋ ਬੀਜੇਪੀ ਆ ਉਹ ਜੀ ਸਦਕੇ ਆਵੇ, ਬਾਦਲ ਅਕਾਲੀ ਦਲ ਆ, ਉਹ ਜੀ ਸਦਕੇ ਆਉਣ, ਆਪ ਵਾਲੇ ਆਉਣ, ਕਾਂਗਰਸ ਵਾਲੇ ਆਉਣ, ਹੋਰ ਆਜ਼ਾਦ ਆਉਣ, ਜਿਹੜਾ ਮਰਜ਼ੀ ਆਵੇ, ਤੁਹਾਨੂੰ ਕਿਸੇ ਤੇ ਇਤਰਾਜ਼ ਨਹੀਂ ਹੈ। ਤੁਹਾਨੂੰ ਸਿਰਫ ਪੰਥਕ ਉਮੀਦਵਾਰਾਂ ਤੇ ਇਤਰਾਜ਼ ਹੈ। ਕਿਸੇ ਨੇ ਨਹੀਂ ਪੁੱਛਣਾ ਕਿ ਉਹਨਾਂ ਬੰਦਿਆਂ ਨੂੰ ਕਿ ਤੁਸੀਂ ਬਾਰ-ਬਾਰ, ਜੇ ਕੋਈ ਬੰਦਾ ਦਸ ਇਲੈਕਸ਼ਨਾਂ ਹਾਰ ਚੁੱਕਾ ਤੇ ਉਹ ਗਿਆਰ੍ਹਵੀਂ ਵਾਰੀ ਆ ਜਾਂਦਾ, ਜੀ ਸਦਕੇ ਆਵੇ, ਉਹਦੀ ਮਰਜ਼ੀ ਹੈ, ਉਹ ਇੰਤਜ਼ਾਰ ਦੇ ਵਿੱਚ ਆ ਜਾਂ ਉਹ ਮੌਕੇ ਦੀ ਤਲਾਸ਼ ਦੇ ਵਿੱਚ ਆ, ਇਹ ਉਹਦੀ ਮਰਜ਼ੀ ਹੈ। ਪਰ ਲੇਕਿਨ ਜੇ ਕੋਈ ਇੱਕ ਵਾਰੀ ਆ ਗਿਆ ਤੇ ਉਹ ਜਿਹੜਾ ਜੇ ਇਲੈਕਸ਼ਨ ਲੜਨ ਲਈ ਅੰਮ੍ਰਿਤਪਾਲ ਸਿੰਘ ਅੱਜ ਦੀ ਤਾਰੀਖ ਦੇ ਵਿੱਚ ਜੇ ਆ ਗਿਆ ਤਾਂ ਅੰਮ੍ਰਿਤਪਾਲ ਸਿੰਘ ਝੁਕ ਗਿਆ, ਉਹਨੇ ਹਿੰਦੁਸਤਾਨ ਦੇ ਸਿਸਟਮ ਨੂੰ ਪ੍ਰਵਾਨ ਕਰ ਲਿਆ, ਉਹਨੇ ਗੁਲਾਮੀ ਪ੍ਰਵਾਨ ਕਰ ਲਈ, ਉਹ ਹੁਣ ਇੱਦਾਂ ਹੋ ਗਿਆ, ਹੁਣ ਇੱਦਾਂ ਹੋ ਗਿਆ, ਉਹਦੇ ਆਉਣ ਨਾਲ ਸਾਡੇ ਖਾਲਿਸਤਾਨ ਦੀ ਲੜਾਈ ਦਾ ਭੱਠਾ ਬਹਿ ਗਿਆ, ਸਾਡੀ ਲੜਾਈ ਸੈਂਕੜੇ ਸਾਲ ਪਿੱਛੇ ਪੈ ਗਈ। ਜਿਉਂ ਹੀ ਆਪਾਂ ਇਹਨਾਂ ਗੱਲਾਂ ਨੂੰ ਆਪਾਂ ਕਰਨ ਲੱਗਦੇ ਹਾਂ ਤੇ ਇਹ ਜਿਹੜੀਆਂ ਗੱਲਾਂ ਨੇ, ਮੈਂ ਕਹੂੰਗਾ ਕਿ ਬਕਵਾਸ ਕਰਨ ਲੱਗਦੇ ਹਾਂ, ਇਹਦਾ ਕੋਈ ਮਤਲਬ ਨਹੀਂ ਬਣਦਾ। ਜੇ ਆਪਾਂ ਇਹ ਸੋਚੀਏ ਕਿ ਇੱਕ ਉਮੀਦਵਾਰ ਦੇ ਜਿਹੜਾ ਸਿੱਖੀ ਸਿਧਾਂਤਾਂ ਦੇ ਉੱਤੇ ਖਰਾ ਉਤਰਦਾ, ਉਹਦੇ ਇਲੈਕਸ਼ਨ ਲੜਨ ਦੇ ਨਾਲ ਖਾਲਿਸਤਾਨ ਦੀ ਲੜਾਈ ਪਿੱਛੇ ਪੈ ਜਾਂਦੀ ਹੈ, ਤਾਂ ਫਿਰ ਕਈ ਸਵਾਲ ਉੱਠਦੇ ਨੇ ਕਿ ਜਦੋਂ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਤੀਹ ਬੱਤੀ ਸਾਲ ਤੋਂ ਬੈਠੇ ਨੇ, ਉਹਨਾਂ ਨੇ ਤਾਂ ਕੋਈ ਇਲੈਕਸ਼ਨ ਨਹੀਂ ਲੜੀ। ਪਿਛਲੇ ਤੀਹ ਬੱਤੀ ਸਾਲਾਂ ਤੋਂ ਖਾਲਿਸਤਾਨ ਦੀ ਲੜਾਈ ਨਜ਼ਦੀਕ ਕਿਉਂ ਨਹੀਂ ਆਈ ਤੇ ਜਿੱਤੀ ਕਿਉਂ ਨਹੀਂ ਗਈ? ਤੀਹ ਬੱਤੀ ਸਾਲਾਂ ਤੋਂ ਦਵਿੰਦਰਪਾਲ ਸਿੰਘ ਭੁੱਲਰ, ਬਲਵੰਤ ਸਿੰਘ ਰਾਜੋਆਣਾ, ਭਾਈ ਹਵਾਰਾ, ਭਾਈ ਤਾਰਾ, ਭਾਈ ਭਿਉਰਾ, ਭਾਈ ਗੁਰਦੀਪ ਸਿੰਘ ਹੁਣੀ ਤੇ ਭਾਈ ਮਨਜੀਤ ਸਿੰਘ ਜਾਂ ਲਾਲ ਸਿੰਘ ਅਕਾਲਗੜ੍ਹ ਵਾਲੇ, ਹਰ ਅਨੇਕਾਂ ਹੀ ਨਹੀਂ, ਆਪਾਂ ਸੈਂਕੜੇ ਗਿਣ ਸਕਦੇ ਹਾਂ। ਉਹ ਜੇਲ੍ਹਾਂ ਦੇ ਵਿੱਚ ਲੰਬਾ ਸਮਾਂ ਆਪਣੀ ਜ਼ਿੰਦਗੀ ਦਾ ਅਨਮੋਲ ਸਮਾਂ ਕੱਟ ਕੇ ਆਏ ਨੇ ਤੇ ਉਹਨਾਂ ਦੇ ਇਲੈਕਸ਼ਨ ਕੋਈ ਨਹੀਂ ਲੜੀ, ਲੇਕਿਨ ਉਹਦੇ ਨਾਲ ਫਿਰ ਖਾਲਿਸਤਾਨ ਦੀ ਲੜਾਈ ਤਾਂ ਜਿੱਤੀ ਨਹੀਂ ਗਈ, ਜਾਂ ਉਹਦੇ ਨਾਲ ਉਹਨਾਂ ਦੇ ਜੇ ਉਹ ਆ ਗਏ ਆ ਤਾਂ ਹੁਣ ਹਾਰੀ ਨਹੀਂ ਗਈ। ਕਿੰਨੇ ਨੌਜਵਾਨ ਨੇ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚੋਂ ਜੋ ਜ਼ਮਾਨਤਾਂ ਦੇ ਉੱਤੇ ਬਾਹਰ ਆਏ ਨੇ। ਜੇਲ੍ਹ ਦੇ ਵਿੱਚ ਜਿਹੜੀ ਸਜ਼ਾ ਹੁੰਦੀ ਹੈ ਤੇ ਜਦੋਂ ਉਸ ਸਜ਼ਾ ਦੇ ਖਿਲਾਫ ਆਪਾਂ ਵਕੀਲ ਕਰਦੇ ਹਾਂ, ਵਕੀਲ ਵਕਾਲਤਨਾਮਾ ਲਿਖ ਕੇ ਦਿੰਦੇ ਹਾਂ, ਉਹ ਤੋਂ ਬਾਅਦ 'ਚ ਅਪੀਲ ਦਾਇਰ ਕਰਦੇ ਹਾਂ, ਫਿਰ ਜ਼ਮਾਨਤਾਂ ਹੁੰਦੀਆਂ ਨੇ, ਉਹ ਕਿਹੜੇ ਸਿਸਟਮ ਦੇ ਅਧੀਨ ਹੁੰਦੀਆਂ ਨੇ? ਕਿ ਉਹ ਜਿਹੜਾ ਮੌਜੂਦਾ ਸੰਵਿਧਾਨ ਹੈ, ਜੋ ਇੰਡੀਅਨ ਪੀਨਲ ਕੋਡ ਆ, ਜੋ ਉਹਦੇ ਲਾਜ਼ ਨੇ, ਉਹਦੇ ਮੁਤਾਬਕ ਨਹੀਂ ਹੁੰਦੀਆਂ? ਇਹਦੇ ਵਿੱਚ ਕੀ ਰੋਂਗ ਹੈ? ਜਾਂ ਇਹ ਕਹਿ ਲਓ ਵੀ ਅਸੀਂ ਚਾਹੁੰਦੇ ਹੀ ਨਹੀਂ ਕਿ ਕੋਈ ਬਾਹਰ ਆਵੇ, ਜਾਂ ਤਾਂ ਇਹ ਦੱਸੋ ਕਿ ਉਹ ਇਲੈਕਸ਼ਨ ਦੇ ਰਾਹੀਂ ਜਾਂ ਬਾਹਰ ਆਉਣ ਦਾ ਤਾਂ ਇਹ ਵੀ ਨਹੀਂ ਪਤਾ ਕਿ ਜੇ ਇਲੈਕਸ਼ਨ ਦੇ ਵਿੱਚ ਉਹ ਜਿੱਤ ਵੀ ਜਾਂਦੇ ਨੇ, ਕੋਈ ਵੀ ਨੌਜਵਾਨ ਜੇ ਜਿੱਤ ਗਿਆ ਤੇ ਕੋਈ ਗਰੰਟੀ ਨਹੀਂ ਕਿ ਉਹਨੂੰ ਹਕੂਮਤ ਬਾਹਰ ਕੱਢ ਦੇਗੀ। ਇੱਥੇ ਤੇ ਉਹਦਾ ਇੱਕ ਹੋਰ ਮਨਸ਼ਾ ਆ, ਉਹ ਆਪਾਂ ਬਾਅਦ 'ਚ ਕਰਦੇ ਹਾਂ। ਪਰ ਇਹ ਨਹੀਂ ਜ਼ਰੂਰੀ ਨਹੀਂ ਹੈ ਕਿ ਉਹਨੇ ਬਾਹਰ ਆ ਕੇ ਜੇਲ੍ਹ ਚੋਂ ਵੀ ਬਾਹਰ ਆ ਜਾਣਾ।
ਪਰ ਫਿਰ ਜੇ ਅਸੀਂ ਉਹਨੂੰ ਕਹਿੰਦੇ ਹਾਂ ਕਿ ਉਹ ਇਲੈਕਸ਼ਨ ਨਾ ਲੜੇ, ਕੀ ਤੁਹਾਡੇ ਕੋਲ ਕੋਈ ਪ੍ਰੋਗਰਾਮ ਹੈ ਉਹਨੂੰ ਜੇਲ੍ਹ ਵਿੱਚੋਂ ਕੱਢਣ ਦਾ? ਕੀ ਤੁਸੀਂ ਬਾਈ ਫੋਰਸ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ? ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਇੱਕ ਨੌਜਵਾਨ ਨੂੰ ਅਜਨਾਲੇ ਦੇ ਥਾਣੇ ਦੇ ਵਿੱਚੋਂ ਲੈ ਆਇਆ ਸੀ, ਕੀ ਤੁਸੀਂ ਇੰਨੀ ਜੁਰਤ ਰੱਖਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਉਣ ਦੀ? ਤੁਹਾਨੂੰ ਪਤਾ ਹੈ ਨਹੀਂ ਰੱਖਦੇ। ਫਿਰ ਜੇ ਉਹ ਜੇਲ੍ਹ ਦੇ ਵਿੱਚੋਂ ਕੋਈ ਇਹ ਆਪਣਾ ਹੱਕ ਵਰਤ ਕੇ ਚੋਣ ਲੜਦੇ ਨੇ, ਤਾਂ ਫਿਰ ਵੀ ਤੁਸੀਂ ਉਹਦੇ ਨਾਲ ਹੈਪੀ ਨਹੀਂ ਹੁੰਦੇ। ਅਤੇ ਜੇ ਫਿਰ ਜੇ ਆਪਾਂ ਇਲੈਕਸ਼ਨ ਲੜ ਕੇ, ਇਹ ਗੱਲ ਮੈਂ ਕਲੀਅਰ ਕਰਦੇ ਹਾਂ ਕਿ ਇਲੈਕਸ਼ਨ ਲੜ ਕੇ ਜੇ ਜਿੱਤ ਵੀ ਜਾਣ ਤਾਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਕੋਈ ਜ਼ਰੂਰੀ ਨਹੀਂ ਹੈ, ਪਰ ਉਹਦੇ ਨਾਲ ਇੱਕ ਸੁਨੇਹਾ ਦਿੱਤਾ ਜਾ ਸਕਦਾ ਸੈਂਟਰ ਨੂੰ ਕਿ ਪੰਜਾਬ ਦੇ ਲੋਕ ਇਸ ਸੋਚ ਨਾਲ ਖੜ੍ਹੇ ਨੇ। ਉਹ ਜਿਹੜਾ ਵਿਅਕਤੀ ਹੈ, ਉਹ ਦੀਪ ਸਿੱਧੂ ਹੋਵੇ, ਅੰਮ੍ਰਿਤਪਾਲ ਸਿੰਘ ਹੋਵੇ, ਕੋਈ ਹੋਰ ਹੋਵੇ, ਕੋਈ ਵੀ ਵਿਅਕਤੀ ਤੇ ਹੋਵੇ, ਬਟ ਉਹਦੀ ਜਿਹੜੀ ਸੋਚ ਹੁੰਦੀ ਹੈ, ਉਸ ਸੋਚ ਦੇ ਨਾਲ ਇੱਕ ਸਿੰਬੋਲਿਕ ਐਕਸੈਪਟੈਂਸ ਹੁੰਦੀ ਆ ਸਿਸਟਮ ਨੂੰ ਦੱਸਣ ਲਈ ਕਿ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਤੁਹਾਨੂੰ ਯਾਦ ਹੋਣਾ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਐਮ ਪੀ ਜਿੱਤੇ ਸਨ ਤੇ ਉਹਨਾਂ ਦੇ ਨਾਲ ਜਿਹੜੇ ਆ ਦਸ ਗਿਆਰਾਂ ਮੈਂਬਰ ਪਾਰਲੀਮੈਂਟ ਜਿਹੜੇ ਹੋਰ ਜਿੱਤੇ ਸਨ, ਜਾਂ ਉਹਨਾਂ ਦੇ ਵਿੱਚ ਕਹਿ ਲਈਏ ਕਿ ਭਾਈ ਬੇਅੰਤ ਸਿੰਘ ਉਹਨਾਂ ਦੇ ਪਿਤਾ ਜੀ ਮਲਵਾ ਸਾਹਿਬ, ਜਾਂ ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਜਾਂ ਬੀਬੀ ਬਿਮਲ ਕੌਰ ਜੀ ਖਾਲਸਾ, ਜਾਂ ਸੰਤ ਜਰਨੈਲ ਸਿੰਘ ਜੀ ਹੋਣਾਂ ਦੇ ਪਿਤਾ ਜੀ ਜੋਗਿੰਦਰ ਸਿੰਘ ਜੀ ਹੋਣੀ, ਇਹ ਜਿਹੜੇ ਵਿਅਕਤੀ ਸਨ ਇਹ ਕੋਈ ਪੋਲੀਟਿਕਸ ਦੇ ਮਾਹਰ ਨਹੀਂ ਸਨ, ਤੁਹਾਨੂੰ ਪਤਾ ਨਹੀਂ ਸੀ ਜਾਣਦੇ ਪੋਲੀਟਿਕਸ, ਔਰ ਵਿੱਚੋਂ ਬੁੱਢੇ ਵੀ ਹੋ ਚੁੱਕੇ ਸਨ। ਸਰਦਾਰ ਸੁੱਚਾ ਸਿੰਘ ਜੀ ਮਲਵਾ ਉਹਨਾਂ ਦੇ ਪਿਤਾ ਜੀ, ਉਹ ਵੀ ਬਿਰਧ ਸਨ, ਲੇਕਿਨ ਜਿਤਾ ਕੇ ਪਾਰਲੀਮੈਂਟ ਭੇਜੇ ਸਨ। ਕੀ ਕਰਨਾ ਸੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ? ਨਹੀਂ ਸੀ ਬਹੁਤਾ ਕੁਝ ਕਰ ਸਕਦੇ, ਪਰ ਇੱਕ ਸਿੰਬੋਲਿਕ ਸਿੰਬੋਲਿਕ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਕਿ ਜਿਹੜੇ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਤੋਪਾਂ ਟੈਂਕਾਂ ਚਾੜ੍ਹ ਕੇ ਨਾ ਕੌਮ ਦੇ ਜਜ਼ਬਾਤਾਂ ਨੂੰ ਕੁਚਲਣਾ ਚਾਹਿਆ, ਅਸੀਂ ਇਹਨਾਂ ਹੀ ਲੋਕਾਂ ਨੂੰ ਤੁਹਾਡੀ ਪਾਰਲੀਮੈਂਟ ਦੇ ਵਿੱਚ ਭੇਜ ਕੇ ਉੱਥੇ ਬਿਠਾਵਾਂਗੇ, ਧੱਕੇ ਨਾਲ ਬਿਠਾਵਾਂਗੇ। ਇਹ ਇੱਕ ਰਿਪਰੈਜ਼ੈਂਟੇਸ਼ਨ ਸੀ। ਸਾਡਾ ਵਿਰੋਧੀ ਕੀ ਕਰ ਰਿਹਾ? ਸਾਡੇ ਸਾਹਮਣੇ ਉਹ ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਉਹ ਤੋਂ ਬਿਨਾਂ ਐਚ ਕੇ ਐਲ ਭਗਤ ਹੋਣੀ, ਉਹ ਤੋਂ ਬਿਨਾਂ ਆਪਾਂ ਕਹਿ ਲਈਏ ਵੀ ਸਾਧਵੀ ਪ੍ਰਿਗਿਆ ਹੋਣਾਂ ਨੂੰ, ਅਤੇ ਉਹ ਤੋਂ ਬਿਨਾਂ ਕੇ ਪੀ ਐਸ ਗਿੱਲ ਵਰਗਿਆਂ ਨੂੰ ਵੱਡੇ ਵੱਡੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਉਂਦਾ, ਕਦੀ ਉਹਨਾਂ ਨੂੰ ਵੱਡੇ ਵੱਡੇ ਅਦਾਰੇ ਉਹਨਾਂ ਦੇ ਹਵਾਲੇ ਕਰਦਾ, ਜਿਵੇਂ ਇੰਡੀਅਨ ਹਾਕੀ ਫੈਡਰੇਸ਼ਨ ਦਾ ਚੀਫ ਬਣਾਇਆ ਸੀਗਾ ਕੇ ਪੀ ਐਸ ਗਿੱਲ ਨੂੰ। ਉਹ ਕਿਉਂ ਬਣਾਉਂਦੇ ਨੇ? ਕੇ ਪੀ ਐਸ ਗਿੱਲ ਕੀ ਜਾਣਦਾ ਸੀ ਹਾਕੀ ਬਾਰੇ? ਉਹ ਸਿਰਫ ਸਾਨੂੰ ਚਿੜਾਉਣ ਲਈ, ਕੌਮ ਨੂੰ ਚਿੜਾਉਣ ਦੇ ਲਈ ਬਣਾਇਆ ਸੀ ਉਹਨਾਂ ਨੂੰ ਉੱਥੇ। ਸਾਡਾ ਦੁਸ਼ਮਣ ਉਹਨਾਂ ਦਾ ਕੋਈ ਕ੍ਰਾਈਟੀਰੀਆ ਜਾਂ ਕੋਈ ਕ੍ਰੈਡੀਬਿਲਿਟੀ ਜਾਂ ਕੁਝ ਹੋਰ ਉਹਨਾਂ ਦਾ ਕੋਈ ਕਰੈਕਟਰ ਚੈੱਕ ਨਹੀਂ ਕਰਦਾ, ਉਹ ਇਸ ਕਰਕੇ ਬਣਾਉਂਦਾ। ਨਹੀਂ ਤੇ ਸਾਰਿਆਂ ਨੂੰ ਪਤਾ ਸੀ ਸਿੱਖ ਕੌਮ ਨੂੰ ਜੇ ਜਿਹੜਾ ਘਾਣ ਕੀਤਾ ਸੀਗਾ, ਉਹਨਾਂ ਸਾਰੇ ਬੰਦਿਆਂ ਨੂੰ ਉਹਨੇ ਨਿਵਾਜਿਆ ਕਿ ਨਹੀਂ ਨਿਵਾਜਿਆ। ਲੇਕਿਨ ਤੁਸੀਂ ਤੁਸੀਂ ਉਹਦੀਆਂ ਲੱਤਾਂ ਵੱਢਣ ਤੱਕ ਜਾਂਦੇ ਹੋ, ਨਿਵਾਜਣਾ ਤਾਂ ਇੱਕ ਪਾਸੇ ਦੀ ਗੱਲ। ਇੰਨੀ ਗੱਲ ਹੀ ਸਮਝ ਲਵੋ ਆਪਣੇ ਦੁਸ਼ਮਣ ਤੋਂ ਕਿ ਜੇ ਉਹ ਸਾਡੇ ਸਿਰ ਦੇ ਉੱਤੇ ਸਾਨੂੰ ਚਿੜਾਉਣ ਦੇ ਲਈ, ਸਾਨੂੰ ਨੀਵੇਂ ਦਿਖਾਉਣ ਦੇ ਲਈ ਜਗਦੀਸ਼ ਟਾਈਟਲਰ ਜਾਂ ਸਾਧਵੀ ਪ੍ਰਿਗਿਆ ਜਾਂ ਕੇ ਪੀ ਐਸ ਗਿੱਲ ਵਰਗਿਆਂ ਨੂੰ ਨਿਵਾਜਦਾ, ਤਾਂ ਅਸੀਂ ਵੀ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਆਪਣੇ ਸਿਰਾਂ 'ਤੇ ਬਿਠਾਈਏ ਕਿ ਇਹ ਲੋਕ ਨੇ ਜਿਨ੍ਹਾਂ ਦੇ ਨਾਲ ਅਸੀਂ ਖੜ੍ਹੇ ਹਾਂ। ਇਹਨਾਂ ਲੋਕਾਂ ਦੇ ਨਾਲ ਅਸੀਂ ਇਕੱਲਾ ਫਿਜ਼ੀਕਲੀ ਨਹੀਂ, ਸਿਧਾਂਤਕ ਤੌਰ ਦੇ ਉੱਤੇ ਇਹਨਾਂ ਦੇ ਵਿਚਾਰਾਂ ਦੇ ਨਾਲ, ਇਸ ਰਿਪਰੈਜ਼ੈਂਟੇਸ਼ਨ ਜਿਹੜੀ ਕੌਮ ਦੀ ਸਮੁੱਚੀ ਰਹਿਨੁਮਾਈ ਹੈ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਇਹ ਬੰਦੇ ਚਲੇ ਜਾਣਗੇ, ਬੰਦੇ ਹੋਰ ਆ ਜਾਣਗੇ। ਜੇ ਦੀਪ ਸਿੱਧੂ ਅੱਜ ਨਹੀਂ ਹੈ ਤਾਂ ਅੰਮ੍ਰਿਤਪਾਲ ਸਿੰਘ ਆ ਜਾਊਗਾ, ਉਹ ਨਹੀਂ ਰਹੂਗਾ ਕੋਈ ਹੋਰ ਆ ਜਾਊਗਾ, ਲੇਕਿਨ ਸੋਚ ਦੇ ਨਾਲ ਅਸੀਂ ਖੜਾਂਗੇ। ਤੇ ਜਦੋਂ ਅਸੀਂ ਉਹਨਾਂ ਦੇ ਜਾਂ ਲੱਤਾਂ ਵੱਢਣ ਦਾ ਯਤਨ ਕਰਦੇ ਹਾਂ, ਉਹਨਾਂ ਦੀ ਲੈਗ ਪੁਲਿੰਗ ਕਰਦੇ ਹਾਂ ਜਾਂ ਕਰੈਕਟਰ ਅਸੈਸੀਨੇਟ ਕਰਦੇ ਹਾਂ, ਉਹਨਾਂ ਨੂੰ ਸਵਾਲਾਂ ਸਵਾਲ ਕਰਦੇ ਹਾਂ, ਹਾਲਾਂਕਿ ਉਹਨਾਂ ਦੇ ਉੱਤੇ ਕੋਈ ਵੀ ਇਹੋ ਜਿਹਾ ਸਵਾਲ ਨਹੀਂ ਹੁੰਦਾ ਜਿਹਦਾ ਜਵਾਬ ਨਹੀਂ ਦਿੱਤਾ ਜਾ ਸਕਦਾ। ਉਹਨਾਂ ਨੂੰ ਅਸੀਂ ਧਮਕੀਆਂ ਦਿੰਦੇ ਹਾਂ ਤੇ ਉਹਨਾਂ ਨੂੰ ਚੈਲੰਜ ਕਰਦੇ ਹਾਂ। ਕਿਹੜੀ ਗੱਲ ਹੈ ਕਿ ਜਦੋਂ ਕੋਈ ਸਿੱਖਾਂ ਨੂੰ ਕੋਈ ਚੈਲੰਜ ਕਰੇ ਤਾਂ ਕੀ ਸਿੱਖ ਜਵਾਬ ਨਹੀਂ ਦੇਵੇਗਾ? ਤੇ ਇਸ ਕਰਕੇ ਮੈਂ ਇੱਕ ਕਨ੍ਹਈਆ ਮਿਸਲ ਦਾ ਇੱਕ ਨੌਜਵਾਨ ਹੋਇਆ, ਹਕੀਕਤ ਸਿੰਘ ਕਨ੍ਹਈਆ, ਉਹਦੀ ਮੈਂ ਨਿੱਕੀ ਜਿਹੀ ਇੱਕ ਵਾਕਿਆ ਤੁਹਾਨੂੰ ਦੱਸਦਾ, ਇੱਥੇ ਮੈਨੂੰ ਯਾਦ ਆ ਗਿਆ। ਤੇ ਉਹ ਆਪਣੇ ਕਿਲ੍ਹੇ ਦੇ ਵਿੱਚ ਸੁੱਤੇ ਪਏ ਸੀਗੇ ਤੇ ਆਲੇ ਦੁਆਲੇ ਜਿਹੜੇ ਆ ਉਹ ਪਹਿਰੇਦਾਰ ਜਿਵੇਂ ਨਰੀ- ਜਿਵੇਂ ਰੂਟੀਨ ਦੇ ਵਿੱਚ ਹੁੰਦੇ ਹੀ ਆ, ਉਹ ਵੀ ਸੀਗੇ। ਅਚਾਨਕ ਜਿੱਥੇ ਸਰਦਾਰ ਪਿਆ ਸੀ ਉੱਥੋਂ ਗੋਲੀ ਚੱਲਣ ਦੀ ਆਵਾਜ਼ ਆਈ ਤੇ ਪਹਿਰੇਦਾਰ ਦੌੜੇ ਆਏ ਵੇਖਣ ਲਈ ਕਿ ਕੀ ਹੋਇਆ, ਕੁਛ ਭਾਣਾ ਵਰਤ ਗਿਆ। ਜਦੋਂ ਕੋਲ ਪਹੁੰਚੇ, ਸਰਦਾਰ ਜੀ ਕੀ ਹੋਇਆ? ਉਹ ਕਹਿੰਦੇ ਕੁਝ ਨਹੀਂ ਹੋਇਆ। ਫਾਇਰ ਕੀਤਾ ਸੀ? ਹਾਂਜੀ ਫਾਇਰ ਕੀਤਾ, ਕਿਉਂਕਿ ਬੱਦਲ ਗੱਜਦਾ ਸੀ ਉਸ ਦਿਨ, ਬੱਦਲ ਵਾਲਾ ਦਿਨ ਸੀਗਾ, ਮੀਂਹ ਪੈਣ ਦੀ ਤਿਆਰੀ ਸੀ। ਬੱਦਲ ਗੱਜਿਆ ਉੱਤੇ ਤੇ ਸਰਦਾਰ ਨੇ ਸਿਰਹਾਣੇ ਪਈ ਬੰਦੂਕ ਚੁੱਕੀ ਤੇ ਫਾਇਰ ਉੱਤੇ ਨੂੰ ਕਰ ਦਿੱਤਾ। ਕਹਿੰਦਾ ਵੀ ਇਹ ਇਹ ਮੇਰੇ ਸਿਰ ਦੇ ਉੱਤੇ ਹੀ ਗੱਜਦਾ ਤੇ ਉਹ ਸਿੰਘ ਕਿਹੜਾ ਜਿਹੜਾ ਗਰਜਦਾ ਜਵਾਬ ਨਾ ਦੇਵੇ। ਤੇ ਉਸ ਸਿੱਖ ਕੌਮ ਦੇ ਅਸੀਂ ਵਾਰਿਸ ਹਾਂ ਕਿ ਜੇ ਕੋਈ ਸਵਾਲ ਕੋਈ ਪੁੱਛੂਗਾ ਤਾਂ ਇਹ ਕਤਈ ਨਹੀਂ ਹੋ ਸਕਦਾ ਕਿ ਉਹਦਾ ਜਵਾਬ ਨਹੀਂ ਦਿੱਤਾ ਜਾਊਗਾ, ਪਰ ਇਹ ਪਤਾ ਤਾਂ ਲੱਗੇ ਕਿ ਕਿਉਂ ਪੁੱਛਿਆ ਜਾ ਰਿਹਾ। ਸੋ ਇਹੋ ਜਿਹਾ ਜਿਹੜਾ ਆਪਣਾ ਕੌਮੀ ਵਰਤਾਰਾ ਆ, ਸਾਡੀ ਸੋਚ ਆ, ਸਾਡੀ ਅਪਰੋਚ ਆ, ਦਾ ਵੇ ਆਫ ਥਿੰਕਿੰਗ ਆ ਸਾਡਾ, ਇਹ ਉਹਨਾਂ ਲੋਕਾਂ ਦੇ ਵੱਲੋਂ ਤਾਂ ਆਪਾਂ ਇਗਨੋਰ ਕਰ ਸਕਦੇ ਹਾਂ ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਬਟ ਜਿਹੜੇ ਖਾਲਿਸਤਾਨ ਦੇ ਮਦਈ ਵੀ ਬਣਦੇ ਨੇ, ਖਾਲਿਸਤਾਨ ਦੀ ਲੜਾਈ ਲੜਨਾ ਸਾਬਤ ਕਰਦੇ ਨੇ, ਸ਼ੋਅ ਕਰਦੇ ਨੇ, ਤੇ ਉਹ ਵਿਅਕਤੀ ਜਦੋਂ ਇਹੋ ਜਿਹੇ ਸਵਾਲ ਪੁੱਛਣਗੇ ਤੇ ਉਹਨਾਂ ਨੂੰ ਇਹ ਜ਼ਰੂਰੀ ਇਹ ਸਵਾਲ ਪੁੱਛਣਾ ਬਣਦਾ ਕਿ ਜੇ ਸਾਡਾ ਦੁਸ਼ਮਣ ਕੇ ਪੀ ਐਸ ਗਿੱਲ ਵਰਗਿਆਂ ਨੂੰ ਸਿਰ ਤੇ ਨਿਵਾਜ ਸਕਦਾ, ਸਾਡੇ ਵਿੱਚ ਜਿਹੜੇ ਸਾਡੇ ਕੈਂਡੀਡੇਟ ਨੇ, ਜਿਵੇਂ ਸਿਮਰਨਜੀਤ ਸਿੰਘ ਮਾਨ ਹੈ ਜਾਂ ਆਪਣੇ ਅੱਜ ਦੀ ਤਰੀਕ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੈ ਜਾਂ ਹੋਰ ਵੀ ਕੈਂਡੀਡੇਟ ਹੋਣਗੇ, ਕਿਉਂਕਿ ਮੈਂ ਪਰਟੀਕੂਲਰਲੀ ਖਾਸ ਤੌਰ ਦੇ ਉੱਤੇ ਕਿਸੇ ਇੱਕ ਦੇ ਵਾਸਤੇ ਨਹੀਂ ਕਰ ਰਿਹਾ, ਮੈਂ ਸਮੁੱਚੀ ਸੋਚ ਦੇ ਵਾਸਤੇ ਇਹ ਗੱਲ ਕਰ ਰਿਹਾ। ਇੱਕ ਸੋਚਣ ਦੇ ਢੰਗ ਨੂੰ ਮੈਂ ਚੈਲੰਜ ਕਰ ਰਿਹਾ ਕਿ ਸਾਡਾ ਇਹ ਫਰਜ਼ ਬਣ ਜਾਂਦਾ ਕਿ ਅਸੀਂ ਵੀ ਆਪਣੇ ਵਿਰੋਧੀ ਨੂੰ ਦੱਸੀਏ ਕਿ ਜੋ ਤੂੰ ਕਰ ਰਿਹਾ, ਜੇ ਤੇ ਜੇ ਤੂੰ ਇੱਥੇ ਅੜਿਆ ਹੋਇਆ ਤਾਂ ਅਸੀਂ ਇੱਥੇ ਅੜੇ ਹੋਏ ਹਾਂ। ਇਹ ਗੱਲ ਹੈ ਸਾਰੀ ਜਿਹੜੀ ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਪਸ਼ਟ ਕਰਨੀ ਚਾਹੁੰਦਾ ਸਾਂ। ਸੋ ਭੁੱਲ ਚੁੱਕ ਲਈ ਖਿਮਾ। ਅਗਲੀ ਗੱਲਬਾਤ ਦੇ ਵਿੱਚ ਫਿਰ ਆਪਾਂ ਸ਼ਾਮਲ ਹੋਇਆ ਕਰਾਂਗੇ, ਆਪਾਂ ਗੱਲਬਾਤ ਸਾਂਝੀ ਵੀ ਕਰਾਂਗੇ। ਸੋ ਉਦੋਂ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।